ਕੀਤਾ ਜਾ ਰਿਹਾ ਹੈ ਜੀ, ਕੀ ਕਾਰਨ ਹੈ ਉਹਦੇ ਬਾਰੇ ਜਾਣ।
ਹਾਂਜੀ, ਇਹ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤੇ ਆਪਰੇਸ਼ਨ ਪ੍ਰਹਾਰ ਦੋ ਗੈਂਗਸਟਰਾਂ ਤੇ ਵਾਰ ਜਿਹੜਾ ਚਲਾਇਆ ਜਾ ਰਿਹਾ ਹੈ, ਉਹਦੇ ਸਬੰਧ ਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਆਪਣੇ ਆਪਣੇ ਸਬ ਡਿਵੀਜ਼ਨ ਅ, ਪੱਧਰ ਤੇ ਜਿਹੜੀ ਹੈਗੀ ਹੈ ਅੱਜ ਫਲੈਗ ਮਾਰਚ ਕਰ ਰਹੇ ਹਾਂ, ਜਿਹੜੀ ਅਸੀਂ ਅੱਜ ਹੁਣ ਖੇੜੀ ਗੰਡਿਆ ਦੇ ਏਰੀਆ 'ਚ ਖੜੇ ਹਾਂ ਤੇ ਬਾਅਦ ਦੇ ਵਿੱਚ ਘਨੌਰ ਜਾਵਾਂਗੇ, ਫਿਰ ਸ਼ੰਭੂ ਏਰੀਆ 'ਚ ਫਲੈਗ ਮਾਰਚ ਕਰਾਂਗੇ। ਤੇ ਮੇਰੇ ਨਾਲ ਮੇਰੀ ਸਬ ਡਿਵੀਜ਼ਨ ਦੇ ਤਿੰਨੇ ਐਸਐਚਓ ਸਾਹਿਬਾਨ ਵੀ ਤੇ ਉਹਨਾਂ ਦੀ ਫੋਰਸ ਨਾਲ ਹੈਗੀ ਹੈ। ਤੇ ਇਹਦਾ ਸਿਰਫ ਇਹੀ ਮਕਸਦ ਹੈ ਵੀ ਜਿਹੜੇ ਅਮਨ ਤੇ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਦੇ ਹੋਏ ਜਿਹੜੇ ਆਮ ਨਾਗਰਿਕ ਹੈ, ਉਹਨਾਂ ਨੂੰ ਇਹ ਹੋਵੇ ਵੀ ਅਸੀਂ ਸੇਫ ਹੈ, ਵੀ ਪੁਲਿਸ ਸਾਡੀ ਜਾਨ ਤੇ ਮਾਲ ਦੀ ਰਾਖੀ ਲਈ ਦਿਨ ਰਾਤ ਹਾਜ਼ਰ ਹੈ ਤੇ ਜਿਹੜੇ ਮਾੜੇ ਅਨਸਰ ਹੈ ਉਹਨਾਂ ਤੇ ਸ਼ਿਕੰਜਾ ਕੱਸਿਆ ਜਾਵੇ। ਮੈਂ ਤੁਹਾਨੂੰ ਦੱਸ ਦਿਆਂ ਵੀ ਜਿਹੜਾ ਹੁਣ ਸੀਨੀਅਰ ਅਫਸਰ ਪ੍ਰਹਾਰ ਦੋ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਜਿਹੜਾ ਗੈਂਗਸਟਰਾਂ ਤੇ ਵਾਰ, ਇਹਦੇ ਸਬੰਧ ਦੇ ਵਿੱਚ ਇਹ ਬਹੱਤਰ ਘੰਟੇ ਦਾ ਆਪਰੇਸ਼ਨ ਹੈ, ਜਿਹੜਾ ਅੱਜ ਦੂਜਾ ਦਿਨ ਹੈ। ਇਹਦੇ ਸਬੰਧ ਚ ਅਸੀਂ ਹਜੇ ਤੱਕ ਚੌਦਾਂ ਬੰਦੇ ਅਰੈਸਟ ਕੀਤੇ ਨੇ ਤੇ ਜਿਹੜੇ ਮਤਲਬ ਹੀਨੀਅਸ ਕ੍ਰਾਈਮ ਚ ਨੇ, ਜਿਵੇਂ ਲੁੱਟਾਂ ਖੋਹਾਂ ਚ, ਤਿੰਨ ਸੌ ਸੱਤ ਚ, ਤਿੰਨ ਸੌ ਦੋ ਚ, ਤੇ ਤਿੰਨ ਸੌ ਚਾਰ ਬੀਐਨਐਸ, ਤਿੰਨ ਸੌ ਤਿੰਨ ਬੀਐਨਐਸ, ਇਹ ਜਿਹੜੇ ਹੀਨੀਅਸ ਕ੍ਰਾਈਮ ਦੇ ਦੋਸ਼ੀ ਨੇ, ਜਿਹੜੇ ਰਹਿੰਦੇ ਸੀ ਮੁਕੱਦਮਿਆਂ 'ਚ, ਉਹਨਾਂ ਨੂੰ ਅਸੀਂ ਭਾਵੇਂ ਅਹ, ਇੱਥੇ ਆਪਣੇ ਰਾਜਪੁਰੇ ਦੇ ਨੇ, ਭਾਵੇਂ ਹੋਰ ਵੀ ਅਸੀਂ ਜ਼ਿਲ੍ਹਿਆਂ ਤੋਂ ਉਹਨਾਂ ਨੂੰ ਅਰੈਸਟ ਕਰਕੇ ਲੈ ਕੇ ਆਏ ਜਿੱਥੇ ਜਿੱਥੇ ਭੱਜੇ ਹੋਏ ਸੀਗੇ। ਇਹ ਅਸੀਂ ਸਾਰੇ ਹਜੇ ਆਪਰੇਸ਼ਨ ਚੱਲ ਰਿਹਾ ਹੈ। ਇਹਦੇ ਨਾਲ ਹੀ ਅਸੀਂ ਐਨਡੀਪੀਐਸ ਐਕਟ 'ਚ ਵੀ ਕਾਰਵਾਈ ਕਰਦੇ ਹੋਏ ਉਹ ਵੀ ਅਸੀਂ ਕੱਲ ਦੋ ਐਫ ਆਈ ਆਰਾਂ ਦਰਜ ਕੀਤੀਆਂ। ਇੱਕ ਜਿਹੜੀ ਤੁਹਾਨੂੰ ਮੈਂ ਦੱਸ ਦਿਆਂ, ਪਿਛਲੇ ਤਿੰਨ ਚਾਰ ਦਿਨ ਪਹਿਲਾਂ ਜਿਹੜੀ ਇੱਕ ਕਿਲੋ ਹੀਰੋਇਨ ਸ਼ੰਭੂ ਥਾਣੇ ਵਾਲਿਆਂ ਨੇ ਫੜੀ ਸੀ, ਉਹਦੇ ਫਾਰਵਰਡ ਲਿੰਕ ਨੂੰ ਅਸੀਂ ਕੈਚ ਕਰਦੇ ਹੋਏ ਇੱਕ ਹੈਪੀ ਨਾਂ ਦਾ ਬੰਦਾ ਅਸੀਂ ਫੜ ਕੇ ਲੈ ਕੇ ਆਏ ਹਾਂ ਤੇ ਉਹਦੇ ਤੋਂ ਅਸੀਂ ਇੱਕ ਉਹਦੀ ਵਰਨਾ ਗੱਡੀ ਰਿਕਵਰ ਕੀਤੀ ਹੈ ਤੇ ਉਹ ਰਿਮਾਂਡ ਤੇ ਲਿਆ ਸੀ ਤੇ ਉਹਦੇ ਸਬੰਧ 'ਚ ਵੀ ਅੱਗੇ ਅਸੀਂ ਕਾਰਵਾਈ ਕਰਾਂਗੇ। ਤਾਂ ਕਰਕੇ ਮੈਂ ਮੋਟੀ ਜਿਹੀ ਗੱਲ ਇਹ ਕਹਿਣਾ ਚਾਹੁੰਦਾ, ਭਾਵੇਂ ਇਹ ਨਸ਼ਿਆਂ ਵਿਰੁੱਧ ਹੈ ਅ, ਕਾਰਵਾਈ ਤੇ ਭਾਵੇਂ ਜਿਹੜੀ ਗੈਰ ਅ, ਗੈਂਗਸਟਰਾਂ ਤੇ ਵਾਰ ਹੈ, ਇਹ ਦੋਨਾਂ ਦੇ ਸਬੰਧ 'ਚ ਅਸੀਂ ਮਤਲਬ ਬਹੁਤ ਸਖਤੀ ਨਾਲ ਕਾਰਵਾਈ ਕਰ ਰਹੇ ਹਾਂ ਤੇ ਕੋਈ ਵੀ ਬੰਦਾ ਅਸੀਂ ਬਿਨਾਂ ਸਲਾਖਾਂ ਛੱਡੇ ਛੱਡਾਂਗੇ ਨਹੀਂ, ਤੇ ਤਾਂ ਕਿ ਲੋਕ ਆਪਣਾ ਅਮਨ ਤੇ ਕਾਨੂੰਨ ਨਾਲ ਰਹਿ ਸਕਣ ਤੇ ਆਪਣੀ ਵਧੀਆ ਜ਼ਿੰਦਗੀ ਬਤੀਤ ਕਰਨ।
ਸਰ, ਜਿਵੇਂ ਸ਼ੰਭੂ ਬਾਰਡਰ ਹੈ ਜੀ, ਕਾਫੀ ਜਿਹੜਾ ਹੈਗਾ ਸ਼ੰਭੂ ਬਾਰਡਰ ਤੇ ਹਾਈਟੈਕ ਨਾਕਾ ਵੀ ਹੁੰਦਾ ਹੈ ਤੇ ਇੰਟਰਸਟੇਟ ਨਾਕੇਬੰਦੀ ਵੀ ਹੈ, ਤਾਂ ਉਸ ਦੌਰਾਨ ਵੀ ਕੋਈ ਚੀਜ਼ ਰਿਕਵਰ ਹੋਈ?
ਹਾਂਜੀ, ਮੈਂ ਦੱਸਿਆ ਜੀ, ਉਸ ਦੌਰਾਨ ਅਸੀਂ ਅ, ਅ, ਤਿੰਨ ਦਿਨ ਪਹਿਲਾਂ ਐਫ ਆਈ ਨੰਬਰ ਚੌਵੀ ਇੱਕੀ ਇਕਾਹਠ ਪਚਾਸੀ ਦਰਜ ਕੀਤੀ ਹੈ। ਇੱਕ ਕਿਲੋ ਹੀਰੋਇਨ ਫੜੀ ਸੀ, ਜਿਹੜੀ ਬਹੁਤ ਸੁਪਰ ਕਮਰਸ਼ੀਅਲ ਰਿਕਵਰੀ ਹੈ। ਉਹਦੇ ਵਿੱਚ ਅਸੀਂ ਬੰਦਾ ਫੜ ਲਿਆ ਸੀ ਤੇ ਉਹਦੇ ਦੌਰਾਨ ਹੀ ਅਸੀਂ ਦੋ ਦਿਨਾਂ ਦੇ ਅੰਦਰ ਅੰਦਰ ਉਹਦਾ ਫਾਰਵਰਡ ਲਿੰਕ ਟਰੇਸ ਕਰਦੇ ਹੋਏ ਜਿਹੜਾ ਉਹ ਬੰਦਾ ਲੁਧਿਆਣੇ ਦਾ ਸੀ, ਅੱਗੇ ਲੁਧਿਆਣੇ ਜਾਣੀ ਸੀ, ਉਹ ਹੈਪੀ ਨਾਮ ਦਾ ਬੰਦਾ, ਹੈਪੀ ਵਿਰਕ, ਉਹ ਨਾਮ ਦਾ ਬੰਦਾ ਅਸੀਂ ਅੱਜ ਅਰੈਸਟ ਕੀਤਾ ਤੇ ਉਹਦੇ ਕੋਲੋਂ ਅਸੀਂ ਇੱਕ ਉਹਦੀ ਫਿਊਡੀ ਗੱਡੀ ਫੜੀ ਹੈ ਤੇ ਅਸੀਂ ਅੱਗੇ ਚੇਨ ਚਲਾਵਾਂਗੇ ਤੇ ਅੱਗੇ ਵੀ ਉੱਥੇ ਫੜ ਕੇ ਅਸੀਂ ਪਰਚੇ ਜਿਹੜੀ ਐਨਡੀਪੀਐਸ ਐਕਟ 'ਚ ਹੈ, ਕਾਰਵਾਈ ਕਰਦੇ ਰਹਿੰਦੇ ਹਾਂ।
ਸਰ, ਕੋਈ ਪਤਾ ਲੱਗਿਆ ਜੀ ਕਿੱਥੋਂ ਲੈ ਕੇ ਆਇਆ ਸੀਗਾ ਜੀ?
ਹਾਂਜੀ, ਉਹ ਅ, ਮੈਂ ਤੁਹਾਨੂੰ ਜਦੋਂ ਇੰਟਰਵਿਊ ਦਿੱਤੀ ਸੀ, ਮੈਂ ਤੁਹਾਨੂੰ ਦੱਸਿਆ ਸੀਗਾ ਵੀ ਉਹ ਅ, ਅਸੀਂ ਦੱਸ ਨਹੀਂ ਸਕਦੇ, ਪਰ ਹਾਂਜੀ, ਇਹ ਕਾਫੀ ਵੱਡਾ ਨੈਕਸਸ ਹੈ ਜੀ, ਅਸੀਂ ਸਾਰਾ ਟਰੇਸ ਕਰਾਂਗੇ। ਅੱਗੇ ਅਸੀਂ ਫਾਰਵਰਡ ਲਿੰਕ 'ਚ ਜਾ ਰਹੇ ਹਾਂ, ਬੈਕਵਰਡ 'ਚ ਵੀ ਜਾਵਾਂਗੇ। ਹੁਣ ਅਸੀਂ ਰਿਮਾਂਡ ਉਹ ਬੰਦੇ ਦਾ ਹੋਰ ਲਿਆ ਦੋ ਦਿਨ ਦਾ, ਤੇ ਅਸੀਂ ਫਾਰਵਰਡ ਬੈਕਵਰਡ ਲਿੰਕ ਕਰਕੇ ਸਾਰਾ ਇਹ ਸਾਰਾ ਨੈਕਸਸ ਕਲੀਅਰ ਕਰਾਂਗੇ ਸੀਨੀਅਰ ਅਫਸਰਾਂ ਦੇ ਨਾਲ ਨਾਲ, ਜੋ ਦਿਸ਼ਾ ਨਿਰਦੇਸ਼ ਹੋਣਗੇ ਉਹਦੇ ਹਿਸਾਬ ਨਾਲ।
ਸਰ, ਲੱਗਦਾ ਹੈ ਜਿਵੇਂ ਪੁਲਿਸ ਨੂੰ ਪੈੜ ਨੱਪ ਰਹੀ ਹੈ ਜੀ, ਕੋਈ ਵੱਡਾ- ਵੱਡਾ ਮਗਰਮੱਛ ਹੱਥ ਆਉਣ ਦੇ ਵੀ
ਬਿਲਕੁਲ ਜੀ, ਬਿਲਕੁਲ। ਜਿਹੜਾ ਹੈਪੀ ਫੜਿਆ, ਇਹ ਵੀ ਵੱਡਾ ਮਗਰਮੱਛ ਹੈ। ਅੱਗੇ ਤੇ ਅੱਗੇ ਅਸੀਂ ਹੋਰ ਫੜਾਂਗੇ। ਅਸੀਂ ਦਿੱਲੀ ਵੀ ਜਾਵਾਂਗੇ ਤੇ ਉੱਥੋਂ ਵੀ ਜਾ ਕੇ ਜਿਹੜਾ ਕੋਈ ਬੈਕਵਰਡ ਲਿੰਕ ਆ, ਉਹਨੂੰ ਵੀ ਅਸੀਂ ਟਰੇਸ ਕਰਕੇ ਉਹਨਾਂ ਨੂੰ ਜਲਦੀ ਸਲਾਖਾਂ ਦੇ ਵਿੱਚ ਦਵਾਂਗੇ। ਤੇ ਸਾਰਿਆਂ ਨੂੰ ਇਹੀ ਹੈ ਵੀ ਸਾਡਾ ਇਹ ਮੁਹਿੰਮ ਦੇ ਵਿੱਚ ਲੋਕ ਸਾਥ ਦੇਣ, ਜਿਹੜਾ ਕੋਈ ਮਾੜਾ ਅਨਸਰ ਕਿਸੇ ਨੂੰ ਪਤਾ ਲੱਗਦਾ ਸਾਨੂੰ ਦੱਸਣ, ਤੇ ਜੇ ਕੋਈ ਨਸ਼ਾ ਵੀ ਕਿਤੇ ਕੋਈ ਵਿਕਦਾ ਹੈ ਜਾਂ ਕੋਈ ਸਪਲਾਈ ਕਰਦਾ, ਉਹਦੇ ਬਾਰੇ ਵੀ ਦੱਸਣ, ਤੇ ਅਸੀਂ ਉਹਨਾਂ ਦੇ ਸਾਥ ਆ। ਅਸੀਂ ਉਹਨਾਂ ਦੀ ਸਖਤ ਕਾਰਵਾਈ ਕਰਾਂਗੇ ਉਹਨਾਂ ਤੇ, ਮਾੜੇ ਬੰਦਿਆਂ ਤੇ।